व्हाट्सअप गाइस, कैसे हो? आई अच्छे होंगे, बढ़िया होंगे, मस्त होंगे। एक और नई वीडियो में आपका स्वागत है। और आज देख सकते हो अपने बाज खड़ा है। तो आज बाज पे नहीं है वीडियो, आज है टोचन मुकाबले पे जो जोड़नाली के पास हुआ था। तो आप चेक कीजिए कैसा टोचन मुकाबला है। और वीडियो अच्छी लगे लाइक करना, शेयर करना, चैनल को सब्सक्राइब करना। ओके, वीडियो एंजॉय कीजिए।
ਇਧਰੋਂ ਫੇਰ ਇੱਕ ਪਾਸੇ ਕ੍ਰਿਸ਼ਨ ਕਵਾਰੀ ਦਾ ਮੁੰਡਾ ਬੱਲੇ। ਏ ਏ ਇੱਥੇ ਰੱਖ, ਇੱਥੇ ਰੱਖ। ਉਹ ਤਾੜੀ ਤੂੜੀ ਵਾਲੋ ਮੁੰਡਿਆਂ ਦੀ ਜ਼ੋਰਦਾਰ ਯਾਰ, ਰੋਲਾ ਰੱਪਾ ਪੈਣਾ ਚਾਹੀਦਾ। ਓ ਇੱਥੇ ਰੱਖ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਯੋਗਦਾਨ ਹੈ ਇਧਰਲੇ ਪਾਸੇ। ਉਹ ਬੱਲੇ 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 ਬੱਲੇ, ਉਹ ਝੋਰਨ ਵਾਲੀਆਂ ਦੇ ਪੈ ਗਈ ਤਾੜੀ ਤੂੜੀ।
ਤਾੜੀਆਂ ਘਰੇ ਨਹੀਂ ਲਿਜਾਣੀਆਂ, ਝੋੜਨ ਵਾਲੀ ਵਾਲਿਓ ਮਾਰ ਦਿਓ ਤਾੜੀਆਂ। ਹੁਣ ਬਣੀਆਂ ਜੋੜੀਆਂ, ਹੁਣ ਬਣੀਆਂ ਕਿਸਾਨ। ਪਹਿਲਾਂ John Deere ਵਾਲਾ ਖਿੱਚ ਕੇ ਲੈ ਗਿਆ ਤੇ ਹੁਣ ਛੱਤੀ ਸੌ ਦੋ ਵਾਲੇ ਨੇ ਬੱਲੇ ਬੱਲੇ ਕਰਾਤੀ ਐ। ਉਹ ਬਾਬਾ ਕੇ ਗੱਡੀ ਲਾਉਣ ਗਿਆ ਤੇ ਧੱਕਾ ਲਾਉਂਦੀ ਨੂੰ ਸਾਹ ਚੜ ਗਿਆ।
ਓ ਹੋ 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 ਹੋ, ਓ ਬਾਬਾ ਵੇ ਕਲਾ ਮਰੋੜ ਨਹੀਂ ਨਿੱਕੀ ਲਾ।
ਸਾਰੀ ਟਰੈਕਟਰ ਵਾਲੇ ਧਿਆਨ ਨਾਲ, ਹਾਫ ਕਲੱਚ ਜਿਹੜਾ ਬੰਦ ਆ ਬਈ। ਹਾਂ, ਇੱਕ ਸੀਟ ਤੋਂ ਉੱਠਣਾ ਨਹੀਂ ਕਿਸੇ ਨੇ ਬਈ, ਧਿਆਨ ਰੱਖੋ। ਟਰੈਕਟਰ ਵਾਲੇ ਸੀਟ ਤੋਂ ਨਹੀਂ ਉੱਠਣਾ ਕਿਸੇ ਨੇ। ਇੱਥੇ ਪੱਤਰ ਪਿਆ ਇੱਥੇ, ਬਸ ਬਈ, ਬਸ ਬਸ।
ਤੇ ਦੂਸਰੇ ਪਾਸੇ ਛੱਤੀ ਤੀਹ ਔਰ ਗੱਲਾਂ ਹੋਣਗੀਆਂ ਉਸਤਾਦਾ।
ਛੱਤੀ ਤੀਹ। ਇੱਕ ਪਾਸੇ ਕਹਿੰਦੇ ਵੱਡਾ, ਬਹੁਤ ਵੱਡਾ ਨਾਮ ਹੈ ਟਰੈਕਟਰ ਟੋਚਨ ਦੀ ਦੁਨੀਆ ਵਿੱਚ, ਭੂਪੀ ਹਲਵਾਰਾ, ਉਹਦਾ ਛੋਟਾ ਬ੍ਰਦਰ ਜਿਹੜਾ John Deere ਤਰਵੰਜਾ ਦਸ ਉੱਪਰ ਹੈ, ਤੇ ਦੂਸਰੇ ਪਾਸੇ ਰਾਜਸਥਾਨ ਦੇ ਵਿੱਚ ਟਿੱਬੀ ਪੈਂਦਾ ਹਨੂਮਾਨਗੜ੍ਹ ਇਲਾਕਾ ਡੈਣੀ। ਛੱਤੀ ਤੀਹ ਤੇ ਤਰਵੰਜਾ ਦਸ, ਇੱਕ ਪਾਸੇ ਰਾਜਸਥਾਨ ਹੈ ਤੇ ਦੂਸਰੇ ਪਾਸੇ ਪੰਜਾਬ ਹੈ। ਬਹੁਤ ਤਗੜਾ ਮੁਕਾਬਲਾ ਚੱਲ ਰਿਹਾ ਹੈ। ਉਧਰ ਸਾਡੇ ਬਹੁਤ ਸਤਿਕਾਰਯੋਗ ਸੰਦੀਪ ਕੁਮਾਰ ਜੀ ਮਹਿਰਾ।
ਬਹੁਤ ਵੱਡਾ ਨਾਮ ਹੈ ਜਿਹੜਾ, ਬਹੁਤ ਵੱਡੀ ਕਹਿੰਦੇ ਸ਼ਖਸੀਅਤ ਹੈ। ਅੱਜ ਦੇ ਵੱਡੇ ਮੇਲੇ ਤੇ ਕਿਤੇ ਪਹੁੰਚੇ ਜੀ ਨੂੰ ਆਖਾਂਗੇ। ਉਹ ਬਾਈ ਯਾਰ, ਜਿੰਨੀ ਸੰਗਤ ਹੈ ਜਿਨ੍ਹਾਂ ਨੇ ਸਾਡਾ ਵੀਰ ਸੰਦੀਪ ਮਿਲੇ ਦੀ ਆ ਕੇ ਜਿੱਥੇ ਕੈਮਰੇ ਫੋਕਸ ਹੈ ਔਰ ਜ਼ਰੂਰ ਇਧਰਲੇ ਪਾਸੇ ਔਰ ਗੱਲਾਂ ਹੋ ਰਹੀਆਂ।
ਸੰਦੀਪ ਪ੍ਰਧਾਨ।
ਆ ਮੈਚ ਵੀ ਬੜਾ ਟੌਪ ਦਾ ਹੈ, ਆ ਮੁਕਾਬਲਾ ਟੌਪ ਦਾ ਹੈ। ਉਹ ਝੋੜਨ ਵਾਲੀ ਵਾਲੇ ਤਾੜੀ ਕਿਉਂ ਨਹੀਂ ਮਾਰਦੇ ਯਾਰ? ਪਤਾ ਨਹੀਂ ਕੀ ਚੱਕਰ ਹੈ। ਤਾੜੀ ਤੂੜੀ ਮਾਰਿਆ ਕਰੋ ਮੁੰਡਿਆਂ ਦੇ ਨਾਂ ਤੇ। ਕਿੰਨਾ ਜ਼ੋਰ ਲੱਗਿਆ ਹੋਇਆ ਟਰੈਕਟਰਾਂ ਦਾ, ਕੋਈ ਮੈਚ ਫਸਿਆ ਨਹੀਂ। ਤੇ ਜਦੋਂ ਮੈਚ ਫਸ ਗਿਆ ਨਾ ਤੇ ਗੱਲਾਂ ਹੋਣਗੀਆਂ ਜਿਹੜੀਆਂ, ਉਹ ਜਦੋਂ ਮੈਚ ਫਸ ਗਿਆ ਉਹ ਗੱਲਾਂ ਹੋਣਗੀਆਂ। ਮੰਗੇ ਬਈ ਸੇਵਿਆਂ ਦੇ ਵਿੱਚ ਪਿਆ ਹੀ ਚੱਲੀ ਜਾਂਦਾ ਹੈ। ਔਰ ਆਹ ਮੁਕਾਬਲਾ ਕਹਿੰਦੇ ਹੇ ਹੇ ਹੇ, ਔਰ ਨਿਕਲਦਾ ਧੂਆਂ ਉਧਰਲੇ ਪਾਸੇ। ਔਰ।
ਕਿ ਵੀ ਵੇਖ ਆਹ ਜ਼ੋਰ ਕੀ ਚੋਟੀ ਦਾ ਲੱਗਾ ਹੋਇਆ ਔਰ ਗੱਲਾਂ ਉਹ ਬਣਿਆ ਜੇ ਰਾਂਝਾ ਨਹੀਂ ਤੇ ਉਸੇ
ਵਾਲਾ ਬਣਿਆ ਜੇ ਰਾਂਝਾ ਨਹੀਂ, ਪਰ ਪਹਿਲਾਂ ਕਹਿੰਦੇ ਇਸੇ ਇਲਾਕੇ ਦਾ ਜੰਪਲ ਟੂ ਹੈਡ ਪਿੰਡਾ ਬਾਈ ਦਾ। ਅੱਜ ਕੱਲ ਕਹਿੰਦੇ ਰਹਿਣ ਉਸਰੇ ਧਰਮਕੋਟ ਵਿੱਚ ਹੈ। ਗੱਲਾਂ ਬਾਤਾਂ ਟਿਕਾਣੇ ਕਹਿੰਦਾ ਬਾਈ ਅੱਜ ਆਪਦੇ ਇਲਾਕੇ 'ਚ ਆਏ ਆ, ਅੱਜ ਆਪਦੇ ਪਿੰਡਾਂ ਕੋਲੇ ਆਏ ਆ ਤੇ ਅੱਜ ਕਹਿੰਦੇ ਅੱਤ ਕਰਾ ਕੇ ਜਾਣੀ ਹੈ।
ਆਓ ਅੱਤ ਕਿਰੇ ਕਰਾ ਕੇ ਜਾਵਾਂਗੇ, ਆਓ ਪਿੰਡਾਂ ਨਾਲ ਕਿਰੇ ਮਾਣ ਹੈ। ਹਰਿਆਣਾ ਛੱਡ ਕੇ ਭਾਵੇਂ ਚਲਾ ਗਿਆ ਪੰਜਾਬ ਦੇ ਵਿੱਚ, ਪਰ ਪਿਆਰ ਅੱਜ ਵੀ ਆਹ ਮਿੱਟੀ ਨੂੰ ਕਰਦਾ ਹੈ। ਯਦੀ ਸਰਦਾਰ ਮਹਿਕਮਾ ਦੂਸਰੇ ਪਾਸੇ ਵੀ ਕਹਿੰਦੇ ਸਰਦਾਰ ਹੈ ਵੀ ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ। ਆਓ
ਜੌਂਡੀਅਰ ਜਿੱਤੂ, ਕੜੀ ਤਾੜੀ ਮਾਰੋ।
ਇੱਥੇ ਰੱਖਾ
ਹੁਣ ਫੜੀਆਂ ਗੱਲ, ਤੈਨੂੰ ਹਿੱਕ ਦੇ ਜ਼ੋਰ ਤੇ ਲੈ ਜਾਣਾ, ਗੱਲ ਛੱਡਣੀ ਨਹੀਂ ਨਸੀਬਾਂ ਦੇ। ਸੱਤ ਸੌ ਪੈਂਤੀ ਮਹਿਕਮਾ ਉੱਪਰ ਅੱਜ ਦਾ ਮੇਲਾ ਲਾਈਵ ਹੀ ਚੱਲ ਰਿਹਾ।
ਯੱਦੀ ਸਰਦਾਰ ਮਹਿਕਮਾ, ਯੱਦੀ ਸਰਦਾਰ ਮਹਿਕਮਾ।
ਕੀ ਕਰਦੇ ਗੱਲ ਫਿਰ।
ਲਓ ਸਾਹਮਣੇ ਦਰਲੇ ਪਾਸੇ ਬਹੁਤ ਵੱਡਾ ਧੰਨਵਾਦ ਮੈਂ ਕਰਾਂਗਾ। ਔਰ ਸਰਦਾਰ ਕਹਿੰਦੇ ਗੁਰ ਗੁਰਭੇਜ ਸਿੰਘ ਜੀ ਗਿੱਲ ਦੰਦਮਾ ਵਿਸ਼ੇਸ਼ ਤੌਰ ਤੇ ਪਹੁੰਚੇ ਇੱਥੇ, ਆਇਆਂ ਨੂੰ ਜੀ ਨੂੰ ਆਖਾਂਗਾ ਮੈਂ। ਪੂਰੀ ਮਿੱਤਰ ਮੰਡਲੀ ਕਹਿੰਦੇ ਪਹੁੰਚੀ ਹੋਈ ਹੈ ਔਰ ਬਹੁਤ ਵੱਡਾ ਨਾਮ ਹੈ ਇਧਰਲੇ ਪਾਸੇ। ਆਓ ਇੱਥੇ ਰੱਖ।
ਆਓ ਸਾਹਮਣੇ ਦੇਖਾਂਗੇ ਇਹ ਮੁਕਾਬਲਾ ਚੋਟੀ ਦਾ ਹੈ।
ਰੱਬ ਤਾਈਂ ਮੰਗਦਾ ਦੁਆਵਾਂ, ਲੱਗਣ ਨਾ ਇਹਨਾਂ ਨੂੰ ਕਦੇ ਤੱਤੀਆਂ ਹਵਾਵਾਂ। ਰੱਬਾ ਰੱਖੀ ਤੂੰ ਬਣਾ ਕੇ ਸਦਾ ਟੌਰ ਨਵਾਬੀ, ਚੜ੍ਹਦੀ ਕਲਾ ਦੇ ਵਿੱਚ ਸਦਾ ਰਹਿਣ ਇਹ ਪੰਜਾਬੀ, ਚੜ੍ਹਦੀ ਕਲਾ ਦੇ ਵਿੱਚ ਸਦਾ ਰਹਿਣ ਇਹ ਪੰਜਾਬੀ।
ਆਹ ਸੰਦੀਪ ਪ੍ਰਧਾਨ ਆ ਕਲੱਬ ਦਾ, ਸੰਦੀਪ ਬੱਲੇ ਬੱਲੇ, ਤਾੜੀ ਮਾਰ ਦੋ ਮੇਰੇ ਵੀਰੋ, ਤਾੜੀ ਮਾਰ ਦੋ। ਇਹ ਆ ਸੰਦੀਪ ਸੱਤ ਸੌ ਪੈਂਤੀ ਵਾਲਾ, ਅਰਜਨ ਨੂੰ ਵਕਤ ਪਾਈ ਖੜਾ, ਅਰਜਨ ਦੇ ਟਾਇਰ ਨਹੀਂ ਥੱਲੇ ਲੱਗਣ ਦਿੰਦਾ।
ਪਰ ਮੈਨੂੰ ਲੱਗਦਾ ਆਹ ਦੂਸਰੇ ਪਾਸੇ ਆਹ ਤੀਜਾ ਰਾਉਂਡ ਕਹਿੰਦੇ ਮੇਰੇ ਮਿੱਤਰੋ ਆਹ ਧਰਮ ਵੀ
ਨਿੱਕਾ ਮੌਜ ਦਿਨ ਤੋਂ ਵਿਸ਼ੇਸ਼ ਤੌਰ ਤੇ ਕਹਿੰਦੇ ਆਇਆ ਮੋਬਾਈਲਾਂ ਵਾਲੇ ਭਰਾ ਸਾਡੇ ਹਰਮੀਤ ਸਿੰਘ ਜੀ ਨਿੱਕਾ ਮੰਗੇ ਕਰ ਸਿਫਤ ਨਾਲ ਜਾਂਦਾ।
ਲਓ ਹੁਣ ਮੈਨੂੰ ਲੱਗਦਾ ਵੀ ਅੱਠ ਸੌ ਪਚਵੰਜਾ ਵਾਲਾ ਭਾਜੀਆਂ ਮੋੜੂਗਾ, ਅੱਠ ਸੌ ਪਚਵੰਜਾ ਵਾਲਾ ਭਾਜੀਆਂ ਮੈਨੂੰ ਲੱਗਦਾ ਵੀ ਹੁਣ ਮੋੜੂਗਾ। ਜੌਂਡੀਅਰ ਵਾਲਿਆ ਕੁਝ ਨਾ ਕੁਝ ਕਰਨਾ ਪੈਣਾ, ਇਹਦਾ ਹੱਲ ਤੇ ਲੱਭਣਾ ਪੈਣਾ। ਉਹ ਮਾਰੋ ਤਾੜੀਆਂ ਮੁੰਡੇ ਨੇ ਬਰਾਬਰ ਦੀ ਭਾਜੀ ਮੋੜਤੀ। ਆਹ ਸਿਰਾ ਹੋਣ ਲੱਗਿਆ। ਏ ਬੱਲੇ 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 ਬੱਲੇ, ਅਜੇ ਤੇ ਕੁਝ ਪਲ ਬਾਕੀ ਹੈ।
ਉਹ ਤਾੜੀ ਤੂੜੀ ਮਾਰੋ ਮੁੰਡਿਆਂ ਲਈ ਯਾਰ।
ਹੁਣ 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 ਹੁਣ
ਹੇ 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 ਹੋ ਫਿਰ ਕੱਖ ਹੇ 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 ਆਹ ਹੋ ਗਈ ਗਰਾਊਂਡ ਦੇ ਵਿੱਚ ਸਿਰਾ
ਹੁਣ ਬੱਲੇ ਬੱਲੇ
ਹੋ ਗਿਆ
ਸਿਰਾ ਹੋ ਗਿਆ ਜਿਹਨੂੰ ਅੱਜ ਦੀ ਮੰਡੀਰ ਅੱਤ ਕੇ।
ਜਿੰਦਰ ਸਿੰਘ ਜੱਦੀ ਸਰਦਾਰ ਮਹਿਕਮਾ ਵਾਲੇ ਤੇ ਭਜਨ ਦਈਆ ਤੇ ਲਾਈਵ ਕਮੇਟੀ ਦਾ ਵੀ ਵੱਡਾ ਧੰਨਵਾਦ। ਲਓ ਮੋਗੇ ਵਾਲਾ ਮੋਗੇ ਵਾਲਾ ਮੋਗੇ ਵਾਲਾ ਮੋਗੇ ਵਾਲਾ ਮੋਗੇ ਵਾਲਾ ਮੈਨੂੰ ਲੱਗਦਾ ਵੀ ਆਹ ਲੈ ਗਿਆ ਖਿੱਚ ਕੇ ਗੋਰਿਆ, ਮੁੰਡਾ ਲੈ ਗਿਆ ਖਿੱਚ ਕੇ। ਤਾੜੀ ਜ਼ੋਰਦਾਰ ਮਾਰ ਦਿਓ।
ਤਾੜੀ ਜ਼ੋਰ ਦੀ ਮਾਰ ਦੋ, ਮੋਗੇ ਵਾਲਾ ਬੜੀ ਦੂਰ ਤੋਂ ਚੱਲ ਕੇ ਆਇਆ।
ਅਕੈਡਮੀ ਸੰਦੀਪ ਬੇਗੂ ਭਰਾ
ਇੱਕੀ ਤੇ ਤਿੰਨ ਨੰਬਰ ਤਿਆਰ ਰੱਖੋ ਬਈ, ਟਰੈਕਟਰ ਬਈ ਤਿਆਰ ਆ। ਇੱਕੀ ਤੇ ਤਿੰਨ ਨੰਬਰ ਗੇਟ ਦੇ ਲਾਗੇ ਲਿਆਓ ਬਈ। ਇੱਥੇ ਮੁੰਡਾ ਅਲੀ ਵਾਲਾ ਗਿੱਲ ਬੈਠਾ ਹੋਇਆ, ਇੱਕ ਪਾਸੇ ਧਰਮਵੀਰ ਬਣੀ ਵਾਲਾ। ਬੱਲੇ ਬੱਲੇ, ਟਰੈਕਟਰ ਮੈਨੂੰ ਲੱਗਦਾ ਕਿਸ਼ਨ ਕਵਾੜੀਏ ਦਾ ਲੱਗਦਾ ਨਾ ਜੀ ਛੋਟੇ।
ਲਓ ਦੂਜਾ ਰਾਉਂਡ, ਦੂਜਾ ਦੂਜਾ ਮੈਨੂੰ ਲੱਗਦਾ ਵੀ ਮੁੰਡਾ ਗਿੱਲਾਂ ਦਾ। ਆਓ ਦੂਜੇ ਰਾਉਂਡ ਦੇ ਵਿੱਚ ਜਿਹੜਾ ਬਾਜੀ ਮਾਰ ਗਿਆ ਮੇਰੇ ਮਿੱਤਰੋ, ਆਓ ਦੇਖਾਂਗੇ ਮੁੰਡਾ ਗਿੱਲਾਂ ਦਾ ਬਾਜੀ ਮਾਰ ਗਿਆ। ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਅਗਲੇ ਰਾਉਂਡ ਦੇ ਵਿੱਚ ਕਹਿੰਦੇ ਪਤਾ ਲੱਗ ਜਾਣਾ ਕਿਹੜਾ ਮੁਕਾਬਲਾ ਜਿੱਤੇਗਾ। ਇਹ ਕਹਿੰਦੇ
ਗਿੱਲ ਨੂੰ ਨਹੀਂ ਜਾਣਦੀ ਬਾਈ, ਗਿੱਲ ਨੂੰ ਨਹੀਂ ਜਾਣਦੀ। ਇੱਕ ਪਾਸੇ ਬਣੀ ਵਾਲਾ ਧਰਮਵੀਰ।
ਜਾਣਾ ਮੇਰੇ ਮਿੱਤਰੋ। ਅਗਲਾ ਮੁਕਾਬਲਾ ਧਰਮਵੀਰ ਆਰ ਐਫ ਸੱਠ ਤੇ ਵਰਲਡ ਵਾਰ ਅੱਠ ਸੌ ਪਚਵੰਜਾ ਬਾਰਾਂ ਨੰਬਰ ਇਹ ਟਰੈਕਟਰ ਤਿਆਰ ਰਹਿਣਗੇ। ਅਗਲਾ ਟਰੈਕਟਰ।
ਵਾਲੇ ਭਰਾ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਹੈਰੀ ਬਰੈਂਪਟਨ। ਆਹ ਬੱਲੇ ਬੱਲੇ ਇਧਰਲੇ ਪਾਸੇ ਆਹ ਚਰਚੇ ਹੋ ਗਏ ਸਵਰਾਜ ਸਵਰਾਜ ਸਵਰਾਜ। ਇਹ ਮੇਸੀ ਦੀ ਗੱਲ ਕਹਿੰਦੇ ਹੋ ਰਹੀ ਹੈ। ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਕਰਤਾ ਉਹੀ ਕੰਮ ਜੀਤੋਂ ਮੈਂ ਡਰਦਾ ਸੀ। ਲੈ ਵੀ ਉਸਤਾਦਾ ਉਹੀ।